ਦੇ ਸਭ ਤੋਂ ਕਰੀਬੀ ਅਮਿਤੋਜ ਮਾਨ ਅਮਿਤੋਜ ਮਾਨ ਹਰ ਇੱਕ ਮੋਰਚੇ ਦੇ ਵਿੱਚ ਡਟ ਕੇ ਖੜਦੇ ਨੇ ਭਾਵੇਂ ਕੀ ਉਹ ਪਿਛਲੇ ਅੰਦੋਲਨ ਦੀ ਗੱਲ ਕਰੀਏ ਭਾਵੇਂ ਕੀ ਲੁਧਿਆਣੇ ਦੇ ਬੁੱਢਾ ਨਾਲੇ ਨੂੰ ਬੰਦ ਕਰਵਾਉਣ ਦੇ ਬੰਨ ਲਾਉਣ ਦੇ ਜਿਹੜੇ ਮੋਰਚੇ ਦੀ ਗੱਲ ਕਰੀਏ ਤੇ ਹੁਣ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤੇ ਦੇ ਉੱਤੇ ਬੈਠੇ ਨੇ ਉਹਨਾਂ ਦੇ ਨਾਲ ਇੱਕ ਠੋਕ ਕੇ ਖੜੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਵੱਡੇ ਖੁਲਾਸੇ ਕੀਤੇ ਗਨੇ ਸੁਪਰੀਮ ਕੋਰਟ ਦੇ ਵੱਲੋਂ ਜੋ ਰਿਪੋਰਟ ਮੰਗੀ ਗਈ ਸੀ ਡਾਕਟਰਾਂ ਤੋਂ ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੇ ਬਲੱਡ ਸੈਂਪਲ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਕੈਂਸਰ ਆ ਉਸ ਦੀਆਂ ਰਿਪੋਰਟਾਂ ਤੇ ਇਸ ਦੇ ਪਿੱਛੇ ਆਖਰਕਾਰਨ ਕੀ ਨੇ ਵੱਡੇ ਖੁਲਾਸੇ ਮਿਤੋਜਮਾਨ ਨੇ ਕਰਦਿਆਂ ਕਿਹਾ ਕਿ ਸਮਝ ਨਹੀਂ ਆ ਰਹੀ ਕਿ ਆਖਰ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ ਰਿਪੋਰਟਾਂ ਸਾਨੂੰ ਭੇਜੋ ਰਿਪੋਰਟਾਂ ਮੰਗਣ ਦੀ ਗੱਲ ਕਰੀ ਜਦੋਂ ਕਿ ਇਹ ਗੱਲ ਕਿਉਂ ਨਹੀਂ ਕਹੀ ਸੁਪਰੀਮ ਕੋਰਟ ਨੇ ਕਿ ਸਰਕਾਰ ਜਿਹੜੀ ਆ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਕਿਸਾਨੀ ਮਸਲੇ ਦਾ ਹੱਲ ਕੱਢੇ ਤਾ ਇਸ ਮਾਮਲੇ ਦੇ ਵਿੱਚ ਵਾਕੇ ਹੀ ਸਵਾਲ ਉੱਠਣੇ ਲਾਜ਼ਮੀ ਨੇ ਦੇਸ਼ ਦੀ ਸਭ ਤੋਂ ਵੱਡੀ ਸਰਵਉੱਚ ਅਦਾਲਤ ਦੇ ਵੱਲੋਂ ਆਖਰ ਜਗਜੀਤ ਸਿੰਘ ਡੱਲੇਵਾਲ ਦੀਆਂ ਰਿਪੋਰਟਾਂ ਕਿਉਂ ਮੰਗੀਆਂ ਗਈਆਂ ਜੋ ਡੱਲੇਵਾਲ ਸਾਹਿਬ ਬਾਰੇ ਇੱਕ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਹੈ ਮੈਡੀਕਲ ਰਿਪੋਰਟ ਮੈਨੂੰ ਉਹ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਸੁਪਰੀਮ ਕੋਰਟ ਨੇ ਹੁਣ ਤੱਕ ਕਦੇ ਵੀ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆਗਾ ਕਦੇ ਨਹੀਂ ਲਿਆਗਾ ਕਿ ਕੋਈ ਬੰਦਾ ਭੁੱਖ ਹੜਤਾਲ ਤੇ ਬੈਠਾ ਹੋਵੇ ਔਰ ਉਹ ਕਹੇ ਇਹ ਤਾਂ ਨਾ ਕਹੇ ਕਿ ਇਹ ਜੋ ਮੰਗਾ ਨਹੀਂ ਇਹਦੇ ਬਾਰੇ ਫੈਸਲਾ ਹੋਣਾ ਚਾਹੀਦਾ ਉਹ ਸਰਕਾਰ ਨੂੰ ਕਹੇ ਤੁਸੀਂ ਗੱਲਬਾਤ ਕਰੋ ਇਹ ਨਾ ਕਹੇ ਕਿ ਉਹਨਾਂ ਨੇ ਉਹਦੀ ਰਿਪੋਰਟ ਮੰਗਾ ਲਈ ਕਿ ਰਿਪੋਰਟ ਦਿਓ ਉਹਨਾਂ ਦੀ ਇਹਦਾ ਮਤਲਬ ਉਹਨਾਂ ਨੂੰ ਕੋਈ ਕਹਿ ਰਿਹਾ ਕਿ ਇਹਨਾਂ ਦੀ ਰਿਪੋਰਟ ਨਾਰਮਲ ਆਊਗੀ ਸਹੀ ਮਤਲਬ ਗੜਬੜ ਨਹੀਂ ਆਊਗੀ ਇਹ ਕਿਸ ਤਰ੍ਹਾਂ ਦੀ ਸਾਜ਼ਿਸ਼ ਹੋ ਰਹੀ ਹੈ ਤਾਂ ਕੌਣ ਕਹਿ ਰਿਹਾ ਏਜੰਸੀਆਂ ਕਹਿ ਰਹੀਆਂ ਨੇ ਜੰਮ ਪੰਜਾਬ ਗਵਰਨਮੈਂਟ ਕਹਿ ਰਹੀ ਹੈ ਕਿਉਂਕਿ ਇਹ ਮੈਸੇजेस ਲੋਕਾਂ ਤੱਕ ਵੀ ਪਹੁੰਚਾਏ ਜਾ ਰਹੇ ਨੇ ਕਿ ਦੇਖੋ ਜੀ ਇਹ ਤਾਂ ਕੁਝ ਗੜਬੜ ਹੈ ਇਹ ਤਾਂ ਕੁਝ ਖਾ ਰਹੇ ਨੇ ਇਹਨਾਂ ਨੂੰ ਤਾਂ ਕੁਝ ਪਿਆਇਆ ਜਾ ਰਿਹਾ ਵਗੈਰਾ ਵਗੈਰਾ ਇਹ ਜਿਹੜੀਆਂ ਸਾਜ਼ਿਸ਼ਾਂ ਅਬ ਹੁਣੇ ਕਰ ਕਿਉਂ ਰਹੇ ਨੇ ਕਿ ਖੁਦਾ ਨਾ ਖਾਸਤਾ ਕੱਲ ਨੂੰ ਕੋਝੋਜੇ ਡਲੇ ਵਾਲ ਸਾਹ ਨੂੰ ਉਦੋਂ ਤੱਕ ਇੱਕ ਭਰਮ ਦੀ ਸਥਿਤੀ ਪੈਦਾ ਕਰਦੇ ਵੈ ਮੋ ਜੇ ਲੋਕਾਂ ਚ ਕਿ ਨਹੀਂ ਯਾਰ ਇਹ ਕਿਤੇ ਗੜਬੜਤਾ ਨਹੀਂ ਗਈ। ਔਰ ਕਿਵੇਂ ਨੋਰਮਲ ਆ ਸਕਦੀ ਹੈ ਰਿਪੋਰਟ। ਇੱਕ ਚੀਜ਼ ਤੋਂ ਤਾਂ ਅਸੀਂ ਸਾਰੇ ਭਲੀ ਭਾਂਤ ਵਾਕਿਫ ਹਾਂ ਕਿ 15 ਕਿਲੋ ਉਹਨਾਂ ਦਾ ਭਾਰ ਘਟ ਗਿਆ ਹੈ। 25 ਦਿਨਾਂ ਚ 15 ਕਿਲੋ ਭਾਰ ਘਟ ਜਾਣਾ ਮੈਨੂੰ ਲੱਗਦਾ ਇਹ 2-3 ਪਹਿਲਾਂ ਦੀ ਸੀ ਹੋਰ ਘਟ ਗਿਆ ਹੁਣ। 15 ਕਿਲੋ ਜਾਂ 16 ਕਿਲੋ ਭਾਰ ਘਟ ਚੇ ਤਾਂ ਉਹ ਰਿਪੋਰਟ ਨੋਰਮਲ ਕਿਵੇਂ ਹੋ ਸਕਦੀ ਹੈ? ਉਹਨਾਂ ਦੀ ਜਿਹੜੀ ਸਰਕਾਰੀ ਰਿਪੋਰਟ ਜੋ ਮੈਨੂੰ ਪਤਾ ਲੱਗਿਆ ਉਹਦੇ 'ਚ ਵੀ ਮੈਂਸ਼ਨ ਹੈ ਕਿ ਉਹਨਾਂ ਦਾ ਜਿਹੜਾ ਬਿਲ ਰੂਬਨ ਆਉਂਦਾ ਆਪਣਾ ਲਿਵਰ ਦੇ ਵਿੱਚ ਲਿਵਰ ਫੰਕਸ਼ਨਿੰਗ ਗੜਬੜ ਹੈ ਅਪ ਡਾਊਨ ਹੋ ਰਹੀ ਨਹੀਂ ਜੋ ਇਹਦੇ ਛੁੰਦਾ ਕਿਡਨੀ ਫੰਕਸ਼ਨਿੰਗ 'ਚ ਗੜਬੜ ਹੈ ਕੀ ਆਂਦੇ ਉਹਨੂੰ ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਕਲਿਕ 9 ਕੇ ਕੀ ਹੁੰਦਾ ਉਹਦੇ 'ਚ ਉਹਦੀ ਜਿਹੜੀ ਹੈਗੀ ਹੈ ਗਿਣਤੀ ਉਹ ਜ਼ਿਆਦਾ ਵਧੀ ਹੋਈ ਹੈ ਇਹ ਸਾਰਾ ਕੁਝ ਅਗਰ ਸਮਝ ਚ ਆ ਰਿਹਾ ਹੈ ਔਰ ਇੱਕ ਚੀਜ਼ ਕਹੀ ਜਾ ਰਹੀ ਹੈ ਕਿ ਐਨੀ ਟਾਈਮ ਮਲਟੀ organ ਫੇਲਿਅਰ ਹੋ ਸਕਦਾ ਹੈ ਜਾਂ ਹਾਰਟ ਅਟੈਕ ਆ ਸਕਦਾ ਹੈ ਇਹਦੇ ਬਾਰੇ ਕੋਈ ਗੌਰ ਨਹੀਂ ਇਹਦੇ ਬਾਰੇ ਕੋਈ ਗੱਲ ਨਹੀਂ ਔਰ ਕਹਿ ਕੀ ਦਿੱਤਾ ਜਾਂਦਾ ਸੁਪਰੀਮ ਕੋਰਟ ਚ ਲਿਖ ਕੇ ਕੀ ਦੇ ਦਿੱਤਾ ਜਾਂਦਾ ਹੈ ਕਿ ਰਿਪੋਰਟ ਨੋਰਮਲ ਹੈ ਓਏ ਇੰਨਾ ਗੱਲਾਂ ਤੋਂ ਬਾਅਦ ਤੁਸੀਂ ਨੋਰਮਲ ਕਿਵੇਂ ਕਹਿ ਸਕਦੇ ਹੋ ਜਦੋਂ ਕਿਡਨੀ ਫੰਕਸ਼ਨਿੰਗ ਚ ਪ੍ਰੋਬਲਮ ਹੈ ਲੀਵਰ ਫੰਕਸ਼ਨਿੰਗ ਚ ਪ੍ਰੋਬਲਮ ਹੈ ਭਾਰ 15 ਕਿਲੋ ਘਟ ਗਿਆ ਹੈ ਮਸਲਜ਼ 올 ਰੈਡੀ ਬੋਡੀ ਨੂੰ ਖਾਣਾ ਸ਼ੁਰੂ ਕਰ ਚੁੱਕੇ ਨੇ ਜਿਹੜੇ ਹੱਡ ਹੁੰਦੇ ਨੇ ਤਾਂ ਉਹ ਨਾਰਮਲ ਕਿਵੇਂ ਹੋ ਗਿਆ ਯਾਰ ਆਈ ਕੈਨਟ ਅੰਡਰਸਟੈਂਡ ਔਰ ਗੱਲਾਂ ਪਹੁੰਚਾਈਆਂ ਜਾ ਰਹੀਆਂ ਨੇ ਮੈਂ ਖੁਦ ਸੁਨੀਆਂ ਨੇ ਇਹ ਗੱਲਾਂ ਤਾਂ ਕੌਣ ਪਹੁੰਚਾ ਔਰ ਇਹਦੇ ਚ ਹੋਰ ਜੋ ਦੁੱਖ ਦੀ ਗੱਲ ਹੈ ਪੰਜਾਬ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਇੱਕੋ ਪੇਜ ਤੇ ਨੇ ਦੋਨੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਇਹਦਾ ਮਤਲਬ ਕੀ ਹੋਇਆ ਸੋ ਮੇਰੀ ਤੁਹਾਨੂੰ ਉਮੀਦ ਹੈ ਕਿ ਉਹ ਜਿੰਨਾ ਕੋਈ ਆਖਰੀ ਉਮੀਦ ਵੀ ਹੈ ਤੇ ਪਹਿਲੀ ਉਮੀਦ ਵੀ ਹੈ ਤੁਸੀਂ ਲੋਕਾਂ ਨੂੰ ਹੈ ਕਿ ਤੁਸੀਂ ਇਹਨਾਂ ਗੱਲਾਂ ਦੀ ਗਲਤਫਹਿਮੀ 'ਚ ਨਹੀਂ ਆਉਣਾ ਆਪਾਂ ਸਾਥ ਦੇਣਾ ਉਸ ਲੀਡਰ ਦਾ ਤੁਸੀਂ ਕਹਿ ਲੋ ਜਿਹਦਾ ਨੁਕਸਾਨ ਨਾ ਹੋ ਜੇ ਕਿਸਾਨੀ ਦੇ ਵਿੱਚ ਉਹ ਬਹੁਤ ਵੱਡਾ ਲੀਡਰ ਹੈ ਜਗਜੀਤ ਸਿੰਘ ਡੱਲੇਵਾਲ ਕਿਉਂਕਿ ਮੈਂ ਖੁਦ ਵਰਤ ਕੇ ਵੇਖਿਆ ਹੈ ਜਦੋਂ ਦਿੱਲੀ ਵਾਲਾ ਅੰਦੋਲਨ ਸੀ ਬਹੁਤ ਹੀ ਬਾਖਮਾਲ ਇਨਸਾਨ ਨੇ ਚੰਗੀ ਸੋਚ ਵਾਲੇ ਨੇ ਔਰ ਰਾਜਨੀਤੀ ਤੋਂ ਪਾਸੇ ਰਹਿਣ ਵਾਲੇ ਨੇ ਕੋਈ ਉਹਨਾਂ ਨੇ ਰਾਜਨੀਤਿਕ ਫਾਇਦੇ ਨਹੀਂ ਲੈਣਗੇ ਇਸੇ ਲਈ ਉਹ ਗੈਰ ਰਾਜਨੀਤਿਕ ਜੋ ਵੀ ਉਹਨਾਂ ਨੇ ਬਣਾਇਆ ਹੈ ਤੁਸੀਂ ਉਹਨਾਂ ਦਾ ਸਾਥ ਨਹੀਂ ਛੱਡਣਾ ਔਰ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਕਹੂੰਗਾ ਉਹਨਾਂ ਨੇ ਇੱਕ ਸਟੈਪ ਲੈ ਲਿਆ ਆਬਜ ਦੀ ਮੀਟਿੰਗ ਕਰ ਲਈਏ ਹੁਣ ਟਾਈਮ ਨਾ ਲਾਓ ਟਾਈਮ ਹੈ ਨਹੀਂਗਾ ਨਾਲ ਬਹਿ ਜੋ ਆਪਕੇ ਤੇ ਜੇ ਨਹੀਂ ਬੈਠੂਗੇ ਤਾਂ ਇਹਦਾ ਗਲਤ ਮੈਸੇਜ ਜਾਊਗਾ ਪਲੀਜ਼ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆਉ ਉਤੇ ਸੋ ਮੈਂ ਵੀ ਪਰਸੋਂ ਆਉਂਗਾ ਔਰ ਬਾਕੀ ਦੀਆਂ ਗੱਲਾਂ ਡਿਟੇਲ ਚ ਕਰਾਂਗੇ ਇਹ ਜੋ ਮੈਡੀਕਲ ਰਿਪੋਰਟ ਨੂੰ ਲੈ ਕੇ ਇੱਕ ਗਲਤ ਫਹਿਮੀ ਫੈਲਾਈ ਜਾ ਰਹੀ ਹੈ ਤਾਂ ਜੋ ਇੱਕ ਬੇਭਰੋਸਗੀ ਤੇ ਧਰਮ ਦੀ ਸਥਿਤੀ ਪੈਦਾ ਕਰ ਦਿਓ ਔਰ ਉਹ ਇੱਕ ਹੈ ਨਹੀਂ ਹੈ ਵਗੈਰਾ ਵਗੈਰਾ ਦੀਆਂ ਇੱਕ ਵੱਖਰੀਆਂ ਵੱਖਰੀਆਂ ਕਿਆਸਰਾਈਆਂ ਚੱਲ ਪੈਣ ਔਰ ਗੱਲ ਖਤਮ ਹੋ ਚੁੱਕੀ ਇਹ ਨਾ ਪਹਿਲਾਂ ਹੋਈ ਸੀ ਨਾ ਹੁਣ ਹੋਣੀ ਹੈ ਨਾ ਅੱਗੇ ਹੋਣ ਦੇ ਵਾਂਗ ਕਿਉਂਕਿ ਇਹ ਪੰਜਾਬ ਦੇ ਲੋਕ ਨੇ ਜਿਹੜੇ ਸਭ ਕੁਝ ਜਾਣਦੇ ਨੇ ਹੁਣ ਅਗਲੀ ਗੱਲ ਦੂਸਰੀ ਇੱਕ ਗੱਲ ਸੀ ਜਿਹਦੇ ਕਰਕੇ ਮੈਨੂੰ ਲੱਗਿਆ ਕਿ ਪਰਸੋਂ ਤੇ ਗੱਲ ਨਹੀਂ ਟਲਣੀ ਚਾਹੀਦੀ ਅੱਜ ਇੱਕ ਪੰਜਾਬ ਯੂਨੀਵਰਸਿਟੀ ਦਾ ਵੀ ਪੰਜਾਬ ਯੂਨੀਵਰਸਿਟੀ ਦਾ ਵੀ ਇੱਕ ਕਾਜ ਇਕੱਠ ਸੱਦਿਆ ਸੀਗਾ ਮੈਂ ਉੱਥੇ ਵੀ ਨਹੀਂ ਜਾ ਪਾਇਆ ਸਵੇਰ ਸੀਗਾ ਤੇ ਉਹਨਾਂ ਨੇ ਮੈਨੂੰ ਹੁਣੇ ਦਸਵੀਂ ਦਿੱਤਾ ਸਾਰਾ ਕੁਝ ਇੱਕ ਉਥੇ ਹਨੇਦਾਰ ਨੇ ਇਨਸਪੈਕਟਰ ਨੇ ਬੜੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ ਇੱਕ ਨੌਜਵਾਨ ਮੁੰਡੇ ਨਾਲ ਉਹਦਾ ਕੈਰੀਅਰ ਬਰਬਾਦ ਕਰਨ ਦੀਆਂ ਗੱਲਾਂ ਕੀਤੀਆਂ ਮਤਲਬ ਯਾਰ ਮਤਲਬ ਮੈਂ ਨਹੀਂ ਕਹਿ ਰਿਹਾ ਕੈਸ਼ਚੂ ਹੀ ਕਿਉਂ ਕਹਿ ਰਿਹਾ ਤਾਂ ਕੋਈ ਵੀ ਗੱਲ ਕਵੇ ਇਸ ਗੱਲ ਨੂੰ ਤਾਂ ਇਹ ਗੱਲ ਲਿੰਦਨ ਜੋਗਾਰ ਹੋ ਜੇ ਤੇ ਕਾਰਵਾਈ ਹੋਣੀ ਚਾਹੀਦੀ ਬਟ ਤੁਸੀਂ ਸੋਚੋ ਇਹ ਕੈਸ਼ਚੂ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ ਕਿ ਮੈਂ ਕੈਰੀਅਰ ਬਰਬਾਦ ਕਰ ਦੂੰਗਾ ਤੇਰਾ ਔਰ ਹੱਥੋਂ ਪਾਈ ਸਿੱਧੀ ਔਰ ਨਾਲ ਇੱਕ ਖੜਾ ਬੰਦਾ ਮੈਂ ਵੇਖਿਆ ਉਹ ਵੀਡੀਓ ਜਿੱਤੇ ਕਰ ਓਏ ਹੌਲੀ ਬੋ ਕੀ ਉੱਚੀ ਨਾ ਬੋਲ ਜਦ ਕਿ ਉਹ ਜੋ ਬਤਮੀਜ਼ੀ ਕਰ ਰਹੇ ਉਹ ਕਰੂੰਗਾ ਇਹ ਪੁਲਿਸ ਰਾਜ ਹੈ ਮਤਲਬ ਲੈਂਡ ਆਰਡਰ ਦੀ ਗੱਲ ਤਾਂ ਮੈਂ ਸੁਣੀ ਸੀ ਇਹ ਮੈਨ ਅੱਲਾ ਦਾ ਇਕੱਲੇ ਆਰਡਰ ਦੀ ਗੱਲ ਕਰ ਰਹੇ ਨੇ ਔਰ ਲਾ ਜਾਵੇ ਪਾਸੇ ਜੇ ਭਾਈ ਇੰਡੀਅਨ ਗਵਰਨਮੈਂਟ ਦਾ ਜਾਂ ਚੰਡੀਗੜ੍ਹ ਪ੍ਰਸ਼ਾਸਨ ਦਾ ਹੀ ਤਰੀਕਾ ਤਾਂ ਹੀ ਵੀ ਦੱਸ ਦਿਓ ਭਾਈ ਕਿ ਸਾਨੂੰ ਪਤਾ ਤਾਂ ਲੱਗ ਜੇ ਤੁਸੀਂ ਕੀ ਕਰ ਰਹੇ ਹੋ ਔਰ ਇਹ ਜੋ ਪੰਜਾਬ ਵਾਲੇ ਤੇ ਇਹ ਜੋ ਘਿਓ ਖਿਚੜੀ ਨੇ ਇਹ ਵੀ ਦੱਸ ਦਿਓ ਹਾਂ ਦੂਸਰੀ ਮੰਗ ਉਹਨਾਂ ਨੇ ਇੱਕ ਰੱਖੀ ਹੈ ਜਿੱਥੇ ਸਾਰੀਆਂ ਪਾਰਟੀਆਂ ਦੇ ਨੁਮਾਇंदे ਵੀ ਆਏ ਸੀ ਅੱਜ ਉੱਤੇ ਪੰਜਾਬ ਯੂਨੀਵਰਸਿਟੀ ਕਿ ਪੰਜਾਬ ਲੈਜਿਸਲੇਟਿਵ ਅਸੈਂਬਲੀ ਚ ਇੱਕ ਮਤਾ ਪਾਸ ਕੀਤਾ ਜਾਵੇ ਕਿ ਭਾਈ ਇਹਦੇ ਤੇ ਪੰਜਾਬ ਦਾ ਅਧਿਕਾਰ ਸੀ ਹੈ ਔਰ ਰਹੂਗਾ ਮੈਨੂੰ ਗੱਲ ਇਸ ਦੀ ਸਮਝ ਨਹੀਂ ਆ ਰਹੀ ਕਿ ਅਕਾਲੀਆਂ ਚ ਵੀ ਕਾਂਗਰਸੀਆਂ ਚ ਵੀ ਤੇ ਹਣ ਆਲਿਆਂ ਚ ਵੀ ਪੰਜਾਬ ਯੂਨੀਵਰਸਿਟੀ ਦੇ ਕਿੰਨੇ ਨੁਮਾਇंदे ਨੇ ਜਿਹੜੇ ਇੱਥੋਂ ਹੀ ਪੜ੍ਹ ਕੇ ਗਏ ਨੇ ਇੱਥੋਂ ਦੀ ਪੋਲਿਟਿਕਸ ਚ ਵੀ ਇਨਵੋਲ ਹੋਏ ਨੇ ਫਿਰ ਵੀ ਇਹ ਮਤੇ ਹੁਣ ਤੱਕ ਪਾਸ ਕਿਉਂ ਨਹੀਂ ਹੋ ਪਾਏ ਜਦੋਂ ਫੰਡ ਦੇਣ ਦੀ ਵਾਰੀ ਆਉਂਦੀ ਸੀ ਉਦੋਂ ਕੇਂਦਰ ਨੂੰ ਕਿਉਂ ਕਹਿ ਦਿੱਤਾ ਜਾਂਦਾ ਸੀ ਤੁਸੀਂ ਦੇ ਦਿਓ ਪੰਜਾਬ ਯੂਨੀਵਰਸਿਟੀ ਸਾਡੀ ਧਰੋਆ ਰਹੀ ਯਾਰ ਸਾਡੀ ਧਰੋਅ ਨਾਲ ਤੁਸੀਂ ਮਜ਼ਾਕ ਕਰੋਗੇ ਸਭ ਤੋਂ ਪੁਰਾਣੀਆਂ ਯੂਨੀਵਰਸਟੀਆਂ ਨੇ ਜਿਹੜੀਆਂ ਹਿੰਦੁਸਤਾਨ ਚੋਂ ਦੋ ਨੇ ਇੱਕ ਮੈਂ ਨਾਮ ਭੁੱਲ ਗਿਆ ਇੱਕ ਪੰਜਾਬ ਯੂਨੀਵਰਸਿਟੀ ਆ ਇਹ ਦੋ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਨੇ ਉਹਨੂੰ ਵੀ ਤੁਸੀਂ ਕਹਿ ਰਹੇ ਹੋ ਜਾਵੇ ਪਰੇ ਤੋਂ ਇਹ ਸੋਚਣ ਦੀਆਂ ਗੱਲਾਂ ਨੇ ਮੈਨੂੰ ਲੱਗਿਆ ਮੈਂ ਅੱਜ ਤੁਹਾਡੇ ਨਾਲ ਇਹ ਗੱਲਾਂ ਕਰਨਾ ਥੋਕੇ ਕਿਤੇ ਲੇਟ ਨਾ ਹੋ ਜਾਈਏ ਗੱਲਾਂ ਕਰਦੇ ਬਾਕੀ ਪਰਸੋਂ ਜਾਣਾ ਹੈ ਉੱਥੇ ਖਨੌਰੀ ਜਾ ਕੇ ਉਹ ਛੋਟ ਡਿਟੇਲ 'ਚ ਇਸ ਦੇ ਮੁਤਲਕ ਜੋ ਪਤਾ ਲੱਗਦਾ ਹੈ ਤਾਂ ਇਹ ਹੋ ਕੀ ਰਿਹਾ ਹੈ ਇਹ ਡਰਾਮਾ ਕੀ ਚੱਲ ਰਿਹਾ ਹੈ ਇਕ ਜੋ ਲਾਸਾਨੀ ਸ਼ਹਾਦਤ ਵਾਲ ਨੂੰ ਗੱਲ ਜਾਂਦੀ ਨਜ਼ਰ ਆ ਰਹੀ ਹੈ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਿਉਂ ਹੈ ਜਦ ਕਿ ਮੈਂ ਸਾਕੱਚ ਖੁਦ ਹੈ ਕਿ ਡੱਲੇਵਾਲ ਸਾਹਿਬ ਵਰਗੇ ਲੀਡਰ ਬੜੀ ਮੁਸ਼ਕਲ ਤੋਂ ਬਾਅਦ ਬੰਦੇ ਨੇ ਉਹਨਾਂ ਨੂੰ ਆਪਦੀ ਜਾਨ ਐ ਨਹੀਂ ਦੇਣੀ ਚਾਹੀਦੀ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਮੈਂ ਪਰਸੋ ਜਾ ਕੇ ਵੀ ਕਰੂੰਗਾ ਕਿ ਤੁਸੀਂ ਇਹਨਾਂ ਸਰਕਾਰਾਂ ਦੇ ਚੱਕਰ ਚਾ ਕੇ ਆਪ ਦੀ ਜਾਨ ਦੀ ਕੁਰਬਾਨੀ ਨਾ ਦਿਓ ਇਹ ਇਹਨਾਂ ਦੇ ਇਹਨਾਂ ਨੂੰ ਕੋਈ ਤੁਹਾਡੀ ਜਾਨ ਦੀ ਜਾਂ ਕਿਸੇ ਪੰਜਾਬੀ ਦੀ ਜਾਨ ਦੀ ਪਰਵਾਹ ਨਹੀਂ ਜੇ ਹੁੰਦੀ ਤਾਂ ਸੁਪਰੀਮ ਕੋਰਟ ਰਹੀ ਰਿਪੋਰਟਾਂ ਮੰਗਾਉਂਦੇ ਔਰ ਸੁਪਰੀਮ ਕੋਰਟ ਸਿਰਫ ਰਿਪੋਰਟ ਵੇਖ ਕੇ ਇਹਨਾਂ ਕਹਿ ਦਿੰਦਾ ਕਿ ਨਾਰਮਲ ਹੈ ਉਸ ਸਰਕਾਰ ਨੂੰ ਕਹਿੰਦਾ ਕਿ ਗੱਲ ਕਰੋ ਵੀ ਇੰਨੇ ਲੋਕ ਐਡੀ ਵੱਡੇ ਇੰਨੇ ਇਕੱਠ ਕਰਕੇ ਦੋ ਬਾਰਡਰਾਂ ਤੇ ਬੈਠੇ ਹੋਏ ਨੇ ਹਰ ਰੋਜ਼ ਇੱਕ ਬਾਰਡਰ ਤੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਲੋਕਾਂ ਨੂੰ। ਉਹ ਕਹਿ ਜਾ ਰਿਹਾ ਨਹੀਂ ਤੁਸੀਂ ਤੁਰਕੇ ਵੀ ਨਹੀਂ ਜਾ ਸਕਦੇ ਕਿਉਂ ਯਾਰ? ਇਹ ਕੰਮ ਤਾਂ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਸੀ। ਉਹਨਾਂ ਨੇ ਵੀ ਕਿਹਾ ਤਾਂ ਸੀ ਮਹਾਤਮਾ ਗਾਂਧੀ ਨੂੰ ਜਾ ਯਾਰ ਡਾਂਡੀ ਮਾਰਚ ਕਰ ਲੋ। ਤੇ ਤੁਸੀਂ ਉਸ ਕੰਮ ਤੋਂ ਵੀ ਰੋਕ ਰਹੇ ਹੋ। ਆ ਗਿਆ ਨਿਓ ਸਾਡੀ ਸਰਕਾਰ। ਥੋੜਾ ਜਿਹਾ ਸੋਚੋ ਇਹ ਦੇ ਬਾਕੀ ਪੰਜਾਬ ਦੇ ਲੋਕਾਂ ਨੂੰ ਮੇਰੀ ਆਖਰ ਤੇ ਹੱਥ ਜੋੜ ਕੇ ਅਪੀਲ ਹੈ। ਕਿ ਤੁਹਾਡੇ ਸਾਥ ਨਾਲ ਹੀ ਸਭ ਕੁਝ ਹੈ ਬਲਕਿ ਮੈਂ ਹਰਿਆਣੇ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਹਾਡੇ ਸਾਥ ਨਾਲ ਹੀ ਇਹ ਅੰਦੋਲਨ ਹੈ ਜੋ ਚੱਲ ਰਹੇ ਨੇ ਖਨੌਰੀ ਔਰ ਸ਼ੰਭੂ ਤੇ ਤਾਂ ਪਲੀਜ਼ ਇਹਦਾ ਸਾਥ ਦਿਓ ਤਾਂ ਜੋ ਆਪਾਂ ਹੋ ਸਕੇ ਤਾਂ ਉਸ ਕਰਮਠ ਯੋਦੇ ਦੀ ਜਾਨ ਵੀ ਬਚਾ ਸਕੀਏ ਕਿ ਉਹਨਾਂ ਮੰਗਾਂ ਤੇ ਵੀ ਇੱਕ ਹਾਂ ਪੱਖੀ ਰਵਈਆ ਜਾਂ ਕਹੇ ਲੂੰ ਉਹਨਾਂ ਮੰਗਾਂ ਨੂੰ ਮਨਵਾ ਸਕੀਏ ਇਹ ਤੁਹਾਡੇ ਸਾਥ